ਟ੍ਰੇਨ ਦੀ Toilet 'ਚੋਂ ਨਿਕਲੀਆਂ 500 ਤੇ 1000 ਰੁਪਏ ਦੇ ਪੁਰਾਣੇ ਨੋਟਾਂ ਦੀਆਂ ਗੁੱਟੀਆਂ। ਜੀ ਹਾਂ, ਜਦੋਂ ਵੀ ਕੋਈ ਕਿੱਲਤ ਹੁੰਦੀ ਹੈ ਤਾਂ ਦੋ ਰਸਤੇ ਖੁੱਲ੍ਹਦੇ ਨੇ, ਇੱਕ ਜੁਗਾੜ ਤੇ ਦੂਸਰਾ ਧੰਦੇਬਾਜ਼ੀ। ਨੋਟਬੰਦੀ ਕਾਰਨ ਆਈ ਕੈਸ਼ ਦੀ ਕਿੱਲਤ ਕਾਰਨ ਦੋਹੇ ਚੀਜ਼ਾਂ ਹੋ ਰਹੀਆਂ ਨੇ। ਵੀਰਵਾਰ ਨੂੰ ਰਾਜਧਾਨੀ ਟ੍ਰੇਨ 'ਚ ਕਾਲੇ ਧਨ ਨੂੰ ਸਫੇਦ ਕਰਨ ਦੇ ਧੰਦੇ ਦਾ ਪਰਦਾਫਾਸ਼ ਹੋਇਆ। 500 ਤੇ 1000 ਰੁਪਏ ਦੇ ਪੁਰਾਣੇ ਨੋਟਾਂ ਨੂੰ ਕੁਝ ਲੋਕਾਂ ਨੇ ਟਿਕਾਣੇ ਲਾਇਆ। ਜਦੋਂ ਪੁਲਿਸ ਨੂੰ ਇਸ ਦੀ ਭਿਣਕ ਪਈ ਤਾਂ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਤਸਵੀਰਾਂ ਨਵੀਂ ਦਿੱਲੀ ਭੁਵਨੇਸ਼ਵਰ Rajdhani Express ਦੀਆਂ ਨੇ। ਖੜਗਪੁਰ 'ਚ ਅਚਾਨਕ ਟ੍ਰੇਨ ਨੂੰ ਰੋਕਣਾ ਪਿਆ ਕਿਉਂਕਿ ਖਬਰ ਮਿਲੀ ਕਿ ਟ੍ਰੇਨ ਦੇ ਇੱਕ ਕੋਚ ਦੇ Toilet 'ਚ ਤਿੰਨ ਲੋਕ ਇਕੱਠੇ ਦਾਖਲ ਹੋਏ ਨੇ ਤੇ ਕਾਫੀ ਸਮੇਂ ਤੋਂ ਅੰਦਰ ਹੀ ਨੇ। ਜੀਆਰਪੀ ਤੁਰੰਤ ਐਕਸ਼ਨ 'ਚ ਆਈ ਅਤੇ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਦੋਂ ਪੁੱਛਗਿੱਛ ਕੀਤੀ ਗਈ ਤਾਂ ਸਾਹਮਣੇ ਆਇਆ ਹੈਰਾਨ ਕਰਨ ਵਾਲਾ ਸੱਚ। ਟ੍ਰੇਨ ਦੇ Toilet 'ਚ ਕਰੀਬ 4.5 ਲੱਖ ਰੁਪਏ ਦੇ ਨੋਟ ਬਹਾਏ ਗਏ। ਇਹ ਫੜੇ ਨਾ ਜਾਂਦੇ ਜੇ Toilet ਵਿੱਚ ਨੋਟ ਨਾ ਮਿਲਦੇ, ਕਿਉਂਕਿ ਜਿਸ Toilet ਨੂੰ ਉਹਨਾਂ ਨੇ ਚੁਣਿਆ ਉਹ ਬਾਇਓ Toilet ਸੀ। ਜੇਕਰ ਫਲਸ਼ Toilet ਹੁੰਦਾ ਤਾਂ ਨੋਟ ਪਟੜੀ ਤੇ ਚਲੇ ਜਾਂਦੇ, ਪਰ ਸਾਰੇ ਨੋਟ Toilet ਦੇ ਟੈਂਕ 'ਚ ਚਲੇ ਗਏ। ਤਲਾਸ਼ੀ ਲੈਣ ਤੇ ਟੈਂਕ ਵਿੱਚੋਂ 4 ਲੱਖ ਰੁਪਏ ਦੇ 500 ਤੇ 1000 ਰੁਪਏ ਦੇ ਪੁਰਾਣੇ ਨੋਟ, ਜਦਕਿ 48,000 ਦੇ 2000 ਦੇ ਨਵੇਂ ਨੋਟ ਬਰਾਮਦ ਹੋਏ।